ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿੱਥੇ ਕਿ ਅੱਜ ਫਿਰ ਕਿਸਾਨਾਂ ਦੇ ਪੁਲਿਸ ਦੇ ਨਾਲ ਟਾਕਰੇ ਹੋਏ ਨੇ। ਗੁਰਦਾਸਪੁਰ ਦੇ ਪਿੰਡ ਵਾਹੀਆਂ ਦੇ ਵਿੱਚ ਜ਼ਮੀਨ ਐਕਵਾਇਰ ਕਰਨ ਦੇ ਲਈ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਮਸ਼ੀਨਾਂ ਲੈ ਕੇ ਪਹੁੰਚ ਜਾਂਦਾ, ਪਰ ਕਿਸਾਨ ਉਹਨਾਂ ਦੇ ਅੱਗੇ ਖੜ ਜਾਂਦੇ ਨੇ। ਤਾਂ ਕਿੰਨੀ ਜ਼ਮੀਨ ਹੈ, ਕੀ ਕਾਰਨ ਹੈ ਕਿ ਕਿਸਾਨ ਜ਼ਮੀਨ ਐਕਵਾਇਰ ਨਹੀਂ ਕਰਨ ਦੇ ਰਹੇ, ਕੀ ਕਿਸਾਨਾਂ ਨੂੰ ਜ਼ਮੀਨ ਦੇ ਪੈਸੇ ਨਹੀਂ ਦਿੱਤੇ, ਪੂਰੀ ਗੱਲਬਾਤ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਕੀ ਕੁਝ ਕਹਿ ਰਹੇ ਨੇ ਇਸ ਪੂਰੇ ਮਾਮਲੇ ਦੇ ਵਿੱਚ, ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ।
ਜੀ ਬਾਈ, ਕੀ ਨਾਮ ਹੈ ਆਪਣਾ?
ਗੱਜਣ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਇਹੋ ਬਾਈਆਂ ਜੀ।
ਕੀ ਮੰਗ ਕਰਦੇ ਹੋ ਅੱਜ ਕੀ?
ਮੰਗ ਕਹਿੰਦੇ ਆ ਵੀ ਪਹਿਲੀ ਵਾਰ ਵੀ ਪੈਸੇ ਨਹੀਂ ਪੇਮੈਂਟ ਹੋਈ ਆਪਣੇ, 5 ਸਾਲ ਹੋ ਗਿਆ, 7 ਸਾਲ ਹੋ ਗਏ ਆ, 5 ਸਾਲਾਂ ਤੋਂ ਫਸਲ ਨਹੀਂ ਬੀਜੋਣ ਡਈ ਆ, ਨਾਲ ਹੀ ਸਾਰੇ ਭੈਣ ਭਰਾ ਖਲੋਤੇ ਆ। ਧੱਕੇ ਸਾਈ ਇੰਨੀ ਨਹੀਂ ਥੋੜੀ ਨਹੀਂ, ਕਹਿੰਦੇ ਮਾਰਨਾ ਵੀ ਆ, ਸਰਕਾਰ ਕਹਿੰਦੇ ਕੁੱਟਣਾ ਵੀ ਤਾਂ ਰੋਣ ਵੀ ਨਹੀਂ ਦੇਣਾ ਇਹਨਾਂ ਨੇ।
ਕੀ ਮੰਗ ਕੀ ਹੈ ਜੀ?
ਕਿਸੇ ਨੇ ਬੱਚਾ ਠਾਲਣਾ ਬੋਹਿਓਂ, ਕੁੜੀ ਵਿਆਹੁਣੀ, ਕਿਸੇ ਨੇ ਮੁੰਡਾ ਵਿਆਹੁਣਾ, ਕਿਸੇ ਨੇ ਕੁਝ ਕਰਨਾ, ਕੋਈ 20 ਕੰਮ ਰੁਕੇ ਆ। ਹਾਂਜੀ, ਮੰਗ ਇਹ ਆ ਵੀ ਪੈਸੇ ਦੇਣ ਸਾਡੇ ਤੇ ਆਪਣੇ ਕਬਜ਼ਾ ਕਰਨ।
ਮੰਗ ਕਿੰਨੇ ਕਿੱਲੇ ਦੇ ਪੈਸੇ ਆ?
ਪਹਿਲੀ ਪੇਮੈਂਟ ਨਹੀਂ, ਪਹਿਲੀ ਪੇਮੈਂਟ ਨਹੀਂ ਮਿਲੀ 5 ਸਾਲਾਂ 'ਚ, ਪਹਿਲੀ ਪੇਮੈਂਟ ਵੀ।
ਪਰ ਸਰਕਾਰ ਤਾਂ ਕਹਿੰਦੀ ਹੈ ਕਿ ਪੇਮੈਂਟਾਂ ਦੇ ਚੁੱਕੇ
ਕੋਈ ਨਹੀਂ ਦਿੱਤੀ, ਸਾਰੇ ਗਵਾਹ ਨੇ ਆ, ਮੇਰੇ ਗੁਆਂਢੀ ਭਰਾ ਸਾਰੇ ਭਤੀਜੇ ਖਲੋਤੇ ਹੈ ਆਪਣੇ।
ਕਿੰਨੇ ਕਿੱਲੇ ਜੀ ਤੁਹਾਡੇ?
ਫੈਕ 4.5 ਢੇਰੀ ਤਾਂ ਬਹੁਤ ਤਗੜੀ ਨੇ, 10 12 ਕਿੱਲੇ ਆ ਸਾਂਝਾ ਖਾਤੇ ਆਪਣੇ।
ਹੁਣ ਪ੍ਰਸ਼ਾਸਨ ਪੂਰਾ ਆਇਆ ਵਾ ਆਪਣੇ ਮਸ਼ੀਨਰੀ ਲੈ ਕੇ, ਤੇ ਕੀ ਲੱਗਦਾ ਕਿ ਹੁਣ ਕਾਰਵਾਈ ਕਰਨਗੇ?
ਕਾਰਵਾਈ ਅਸੀਂ ਮਰਨ ਨੂੰ ਤਿਆਰ ਵਾਂ, ਆਪਣੇ ਗਾੜੀ ਗੱਪ ਪਵਾਂਗੇ, ਕਿਉਂ ਸਾਨੂੰ ਕੋਈ ਹੈ ਹੀ ਨਹੀਂ, ਕੋਈ ਲਾਭ ਫਾਇਦਾ ਹੀ ਕੋਈ ਨਹੀਂ ਹੋਣ ਡਿਆ ਤੇ ਪੈਲੀ ਆ ਥੋੜੀ ਧੱਕੇ ਨਾਲ ਸਾਂਭ ਲੈ ਤੇ ਪੈਸੇ ਕੋਈ ਦੇਣ, ਇਹ ਕਿੱਥੇ ਲਿਖਿਆ ਜੀ? ਕੋਈ ਇਨਸਾਨੀਅਤ ਥੋੜੀ ਆ ਇਹ।
ਤੇ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ?
ਉੱਚ ਅਧਿਕਾਰੀਆਂ ਨਾਲ ਕਈ ਵਾਰਾਂ ਗਏ ਆ, ਗਾਂਵ ਗਲਾਲ ਆਪਣੇ ਕੋਈ ਨਹੀਂ ਹੋ ਜਾਊਗਾ, ਰੁਕੇ ਆ ਪੈਸੇ ਫਲਾਂ ਟੀਰ ਜੇਬ ਉਹ ਅੱਗੇ ਦਿਹਾੜੀ ਭੰਨ ਕੇ ਆਈਦਾ ਖਰਚਾ ਕਰਕੇ ਆਪਣੇ ਬੋਲਣ ਤੇ ਪੈਟਰੋਲ ਪੰਪ ਪਾ ਕੇ ਤੇਲ 'ਚ ਆਪਣੇ ਤੇ 100-200 ਰੋਜ਼ ਦਾ ਖਰਚਾ ਹੋ ਜਾਂਦਾ।
ਤੇ ਮੌਕੇ ਤੇ ਕੋਈ ਅਧਿਕਾਰੀ ਆਇਆ ਜਿਹੜਾ?
ਨਹੀਂ ਜੀ, ਕੋਈ ਨਹੀਂ ਆਉਂਦਾ ਮੌਕੇ ਤੇ, ਸਭ ਟਾਈਮ ਪਾਸ ਕਰਨ ਡਏ ਆਪਣੇ ਬੋਲਦਾ ਮੈਂ ਦਵਾਈ ਦਿੰਦਾ ਮੈਂ ਬੋਲਦਾ ਕਿ ਸਭ ਟਾਈਮ ਪਾਸ ਕਰਨ, ਗਲੋਂ ਗਲਾਵਾਂ ਗੋਂਗਲਾਂ ਤੋਂ ਮਿੱਟੀ ਝਾੜੀ ਜਾਣ ਡਏ ਆ।
ਇੱਦਾਂ ਹੀ ਕਰਦੇ ਆ।
ਗੋਂਗਲਾਂ ਤੋਂ ਮਿੱਟੀ ਝਾੜਨ ਡਏ ਆ, ਜਦੋਂ ਹੁੰਦੇ ਸੀ ਅਫਸਰ ਹੁੰਦੇ ਸੀਗੇ।
ਪਿਆਰ ਨਾਲ ਗਲ 'ਚ ਲੈ ਕੇ ਤੇ ਰੱਸਾ ਪਾ ਲੈਂਦੇ ਆ ਤੇ ਮੁੜ ਕੇ ਮਾਰ ਕੇ ਤੇ ਤੁਰ ਜਾਂਦੇ ਆ।
ਹਾਂ, 5 ਸਾਲ ਤੋਂ ਜਿਹੜੇ ਬੰਦੇ ਨੂੰ ਪੈਲੀ ਆਪਣੇ ਉਤਰਾ ਹੀ ਪਈ ਸੀ ਆ, ਪੈਸਾ ਨਹੀਂ ਦੇਣ ਡਏ, ਉਹਦੀ ਫਸਲ ਨਹੀਂ ਹੋਣ ਡਈ, ਉਹ ਫਾਹ ਨਾ ਲਊਗਾ, ਮਰੂਗਾ ਨਾ ਤਾਂ ਹੋਰ ਉਹ ਕੀ ਕਰੂਗਾ?
ਪਰ ਕਿਸਾਨਾਂ ਦੇ ਹੱਕਾਂ 'ਚ ਨੀਤੀਆਂ ਕਹਿੰਦੇ ਸਰਕਾਰ ਕਹਿੰਦੀ ਬੜੀਆਂ ਆਈਆਂ ਨੇ।
ਇਹ ਕਿਹੜੀ ਨੀਤੀ ਹੈ?
ਕਾਹਦੀਆਂ ਨੀਤੀਆਂ? ਹਾਂ, ਜੋ ਦੇਣੀਆਂ ਨਹੀਂ ਗੀਆਂ ਆਪਣੇ ਬੋਲਦੇ ਨੇ।
ਇਹ ਕਿਹੜੀ ਨੀਤੀ ਆ ਵੀ ਇੱਕ ਬੰਦਾ ਪੈਸੇ ਵੀ ਲੈ ਜੇ ਤੇ ਦੂਸਰਾ ਬੰਦਾ ਜਿਹੜਾ ਵਾ ਉਹਦੀ ਜ਼ਮੀਨ 'ਚ ਉਹ ਫਸਲ ਵੀ ਨਾ ਹੋਵੇ ਤੇ ਉਹਦੇ ਪੈਸੇ ਵੀ ਜ਼ਮੀਨ ਤੇ ਕੋਈ ਦੂਸਰਾ ਲੈ ਜੇ, ਇਹ ਕਿਹੜੀ ਨੀਤੀ ਹੈ ਸਰਕਾਰ?
ਹਾਂ ਹਾਂ ਹੂੰ ਇਹ ਕਿਹੜੀ ਸਰਕਾਰ ਦੀ ਨੀਤੀ ਆ?
ਸਰਕਾਰ ਬਿਠਾਉਂਦੀ ਕਿਉਂ ਨਹੀਂ? ਸਰਕਾਰ ਬਿਠਾ ਕੇ ਕਰੇ।
ਮੌਕੇ ਤੇ ਅਫਸਰ ਆਉਣ, ਉਹ ਵੇਖਣ ਵੀ ਠੀਕ ਆ, ਜੱਟ ਨੂੰ ਮਾਰ ਪੈਣ ਡਈ, ਉਹ 5 ਸਾਲ ਤੋਂ ਜਿਹਦੀਆਂ ਜ਼ਮੀਨਾਂ ਖੁੱਲੀ ਉਤਰਾ ਪਈਆਂ, ਨਾ ਉਹਨਾਂ ਨੂੰ ਫਾਇਦਾ ਹੋਣ ਡਿਆ ਨਾ ਸਾਨੂੰ ਫਾਇਦਾ ਹੋਣ ਡਿਆ, ਪੈਸੇ ਸਾਨੂੰ ਨਹੀਂ ਤੁਸੀਂ ਦੇਣ ਡੇ, ਧੱਕੇ ਨਾਲ ਕਬਜ਼ੇ ਕਰਨ ਡਏ। ਮੇਰੀ ਕਣਕ 3 ਕਿੱਲੇ ਵਾਹ ਗਏ ਸੀਗੇ, ਮੈਂ ਭਲਮਾਨਸੀ ਨਾਲ ਵਾਹਤੀ ਵੀ ਚੱਲ ਵਾਹ ਲਓ ਯਾਰ ਮੁਲਾਜ਼ਮ ਬੰਦੇ, ਮੈਂ ਵੀ ਮੁਲਾਜ਼ਮ ਰਿਹਾ ਪੁਲਿਸ ਚੋਂ, ਐਸਏ ਰਿਟਾਇਰ ਹੋਇਆ, ਜੇ ਮੈਂ ਜੱਟ ਵੱਟ ਤੇ ਚੜਿਆ ਨਹੀਂ ਮਾਣ ਹੁੰਦਾ। ਮੈਂ ਕਿਹਾ ਜਾਓ ਯਾਰ ਵਾਹ ਲਓ, ਕੀ ਤੁਹਾਨੂੰ ਹੁਣ ਮੈਂ ਕਹਾਂ, ਮੈਂ ਖਾਦ ਦੇ ਪੈਸੇ ਦਓਗੇ ਕਣਕ ਦੇ ਬੀਜ ਦੇ 3 ਕਿੱਲੇ? ਨਹੀਂ ਜੀ। ਮੈਂ ਨਹੀਂ ਜੀ ਕਿਉਂ, ਕੀ ਇਹਨਾਂ ਪਰਵੇਜ਼ ਹੀ ਕੀ ਨਾ ਮੁੰਡੇ ਦਾ ਪਰਵੇਜ਼ ਹੀ ਆ, ਪਰਨੀਤ ਹੀ ਆ।
ਹਾਂ, ਇਹ ਪ੍ਰਵੇਸ਼ ਸੀ।
ਹਾਂ, ਮੈਂ ਹੁਣ ਗੱਲ ਨਹੀਂ ਆਉਂਦੀ, ਮੈਂ ਸੁਣਾ ਤੂੰ ਕਹਿੰਦਾ ਆਓ ਜੀ ਆਪਣੇ ਗੁਰਦਾਸਪੁਰ ਤੁਹਾਨੂੰ ਪੈਸੇ ਦਵਾਉਂਦੇ ਆ ਜੀ, ਆਓ ਜੀ ਸ਼ਹਿਰ ਤੁਹਾਨੂੰ ਪੈਸੇ ਦਵਾਉਂਦੇ ਆ, ਮੈਂ ਦਵਾਉਂਦੇ ਨਹੀਂ।
ਪਰਨੀਤ।
ਝੂਠੇ ਆਪਣੇ ਬੋਲਦੇ ਨੇ, ਝੂਠੇ ਬਿਲਕੁਲ। ਆਪ ਸਾਰੇ ਦੱਸਣਗੇ, ਗਵਾਹੀ ਭਰਨਗੇ ਵਾਕਿਆ 3 ਕਿੱਲੇ ਯਾਰ ਕੋਈ ਕਣਕ ਵਹਾਉਂਦਾ ਵਾ?
ਠੀਕ।
ਨਹੀਂ ਤਾਂ ਮੈਂ ਕੇਸ ਪਾਇਆ ਹੁੰਦਾ ਵੀ ਅੱਜ ਮੈਨੂੰ ਆਪਣੇ 25-25 ਕੁਇੰਟਲ ਕਣਕ ਨਿਕਲੀ ਆ, 3 ਕਿੱਲਿਆਂ ਚੋਂ ਕਿੰਨੀ ਨਿਕਲਣੀ ਸੀ? ਲੱਖ ਰੁਪਈਏ ਦੀ, 1.25 ਲੱਖ ਦੀ ਕਣਕ ਨਹੀਂ ਨਿਕਲਣੀ ਮਾਮੂਲੀ ਵੀ।
ਹਾਂਜੀ ਸਰ, ਦੱਸ ਦਿਓ ਕਿ ਅੱਜ ਪਿੰਡ ਬਾਈਆਂ ਚ ਆਏ ਹੋ, ਕੀ ਮਸਲਾ ਸੀ?
ਅੱਜ ਅਸੀਂ ਇੱਥੇ ਪਿੰਡ ਬਾਈਆਂ ਆਏ ਆ, ਆਪਣੇ ਜਿਹੜਾ ਕਟੜਾ ਹਾਈਵੇ ਬਣ ਰਿਹਾ, ਉਹਦੇ ਰਿਗਾਰਡਿੰਗ ਡਿਊਟੀ ਲੱਗੀ ਆ। ਸਾਡਾ ਤਾਂ ਲਾ ਐਂਡ ਆਰਡਰ ਦੇ ਨਾਲ ਹੈ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਲੋਕਾਂ ਨੂੰ ਇਸ ਬਾਰੇ ਅਪੀਲ ਕੀਤੀ ਆ ਵੀ ਅਮਨ ਸ਼ਾਂਤੀ ਦੇ ਨਾਲ ਰਹਿਣ ਤੇ ਪੁਲਿਸ ਨੂੰ ਪੂਰਾ ਸਹਿਯੋਗ ਦੇਣ। ਬਾਕੀ ਇਹਨਾਂ ਦਾ ਪਿੰਡ ਵਾਲਿਆਂ ਦਾ ਕੋਈ ਆਪਣਾ ਹੀ ਆ ਜ਼ਮੀਨ ਨੂੰ ਲੈ ਕੇ ਪਰਿਵਾਰਕ।
ਤੇ ਸਰ, ਕੀ ਡਿਸਪਿਊਟ ਸੀਗਾ ਇਹਨਾਂ ਦਾ ਆਪਸੀ ਦਾ ਜੀ?
ਇਹਦੇ ਬਾਰੇ ਮੈਨੂੰ ਇੰਨੀ ਜ਼ਿਆਦਾ ਜਾਣਕਾਰੀ ਨਹੀਂ ਗੀ। ਸਾਡੀ ਤਾਂ ਲਾ ਐਂਡ ਆਰਡਰ ਨੂੰ ਲੈ ਕੇ ਫੋਰਸ ਲੱਗੀ ਆ ਵੀ ਜਿਹੜਾ ਵਾ ਕੋਈ ਨਿਊਸੈਂਸ ਨਾ ਕ੍ਰੀਏਟ ਹੋਵੇ।
ਕੀ ਨਾਮ?
ਮੈਂ ਜੀ ਨਰਿੰਦਰ ਸਿੰਘ ਸੰਧੂ, ਮੇਰਾ ਪਿੰਡ ਬਾਈਆਂ। ਮੇਰੀ ਸਾਰੀ ਜ਼ਮੀਨ ਜਿਹੜੀ ਆ ਨਾ ਕੋਈ 37 ਕਨਾਲਾਂ ਦਿੱਲੀ ਕਟੜਾ ਹਾਈਵੇ ਦੇ ਵਿੱਚ ਆਈ ਹੈ। ਇਹ ਮੈਂ ਕੋਈ ਆਪਣੇ ਪਿਓ ਤੋਂ ਗਾਂਹ ਵਾਹੁੰਦੇ ਆ ਰਹੇ, 60 ਸਾਲ ਤੋਂ ਸਾਡਾ ਇੱਥੇ ਕਬਜ਼ਾ ਹੈ ਤੇ ਇਹ ਸਾਰੀ ਜ਼ਮੀਨ ਜਿਹੜੀ ਸਾਂਝੇ ਖਾਤੇ 'ਚ ਆਉਂਦੀ ਸੀ, ਸਾਂਝਾ ਖਾਤਾ ਸਾਡੇ ਸ਼ਰੀਕਾਂ ਨਾਲ ਸੀ। ਇਹਦੇ ਵਿੱਚੋਂ ਮੈਨੂੰ 10 ਕਨਾਲਾਂ ਦੇ ਪੈਸੇ ਮਿਲੇ ਨੇ ਤੇ ਬਾਕੀ ਪੈਸੇ ਜਿਹੜੇ ਆ ਪ੍ਰਸ਼ਾਸਨ ਨੇ ਦੂਸਰਿਆਂ ਨੂੰ ਦੇ ਦਿੱਤੇ ਆ, ਜਿਹੜੇ ਭਾਈਵਾਲ ਨੇ। ਮੈਂ ਪ੍ਰਸ਼ਾਸਨ ਕੋਲ ਕਈ ਵਾਰ ਜਾ ਚੁੱਕਾ ਹਾਂ ਕਿ ਕਈ ਪ੍ਰਸ਼ਾਸਨ ਹੁੰਦਿਆਂ ਕਈ ਤਹਿਸੀਲਦਾਰ ਵੀ ਬਦਲ ਗਏ, ਐਸਡੀਐਮ ਵੀ ਬਦਲ ਗਏ, ਡੀਸੀ ਸਾਹਿਬ ਵੀ ਬਦਲ ਗਏ ਤੇ ਮੈਂ ਬੜੀਆਂ ਐਪਲੀਕੇਸ਼ਨਾਂ ਦੇ ਚੁੱਕਾ ਤੇ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਇਲਤਜਾ ਹੈ ਕਿ ਜਾਂ ਤੇ ਮੈਨੂੰ ਪੈਸੇ ਦਿੱਤੇ ਜਾਣ ਤੇ ਜਾਂ ਮੇਰੀ ਜ਼ਮੀਨ ਜਿੱਥੇ ਮੈਨੂੰ ਜਿੱਦਾਂ ਦੀ ਮੇਰੀ ਪਿੰਡ ਦੇ ਲਾਗੋਂ ਜ਼ਮੀਨ, ਇੱਦਾਂ ਦੀ ਮੈਨੂੰ ਪਿੰਡ ਦੇ ਲਾਗੋਂ ਜ਼ਮੀਨ ਲੈ ਕੇ ਦਿੱਤੀ ਜਾਵੇ। ਇਹ ਤੋਂ ਬਾਅਦ ਮੈਂ ਕੀ ਕਹਿ ਸਕਦਾ ਪ੍ਰਸ਼ਾਸਨ ਨੂੰ? ਹੁਣ ਅੱਜ ਦੀ ਤਰੀਕ 'ਚ ਪ੍ਰਸ਼ਾਸਨ ਸਾਰਾ ਇਕੱਠਾ ਹੋ ਕੇ ਆਇਆ, ਫੋਰਸ ਲੈ ਕੇ ਆਇਆ, ਧੱਕੇ ਨਾਲ ਇਹ ਇੱਥੇ ਮਿੱਟੀ ਪਾਉਣਾ ਚਾਹੁੰਦੇ ਨੇ। ਜੇ ਇਹਨਾਂ ਨੇ ਧੱਕਾ ਕੀਤਾ ਤੇ ਮੈਂ ਜੇ ਕੋਈ ਆਪਣੇ ਸਰੀਰ ਦਾ ਨੁਕਸਾਨ ਕੀਤਾ ਤੇ ਉਹਦੇ ਜ਼ਿੰਮੇਵਾਰ ਮੌਕੇ ਤੇ।
ਜੀ ਬਾਈ, ਕੀ ਨਾਮ ਹੈ ਆਪਣਾ?
ਗੱਜਣ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਇਹੋ ਬਾਈਆਂ ਜੀ।
ਕੀ ਮੰਗ ਕਰਦੇ ਹੋ ਅੱਜ ਕੀ?
ਮੰਗ ਕਹਿੰਦੇ ਆ ਵੀ ਪਹਿਲੀ ਵਾਰ ਵੀ ਪੈਸੇ ਨਹੀਂ ਪੇਮੈਂਟ ਹੋਈ ਆਪਣੇ, 5 ਸਾਲ ਹੋ ਗਿਆ, 7 ਸਾਲ ਹੋ ਗਏ ਆ, 5 ਸਾਲਾਂ ਤੋਂ ਫਸਲ ਨਹੀਂ ਬੀਜੋਣ ਡਈ ਆ, ਨਾਲ ਹੀ ਸਾਰੇ ਭੈਣ ਭਰਾ ਖਲੋਤੇ ਆ। ਧੱਕੇ ਸਾਈ ਇੰਨੀ ਨਹੀਂ ਥੋੜੀ ਨਹੀਂ, ਕਹਿੰਦੇ ਮਾਰਨਾ ਵੀ ਆ ਸਰਕਾਰ, ਕਹਿੰਦੇ ਕੁੱਟਣਾ ਵੀ ਤਾਂ ਰੋਣ ਵੀ ਨਹੀਂ ਦੇਣਾ ਇਹਨਾਂ ਨੇ।
ਕੀ ਮੰਗ ਕੀ ਹੈ ਜੀ?
ਕਿਸੇ ਨੇ ਬੱਚਾ ਠਾ ਲੈਣਾ ਬੋਹਿਓਂ, ਕੁੜੀ ਵਿਆਹੁਣੀ, ਕਿਸੇ ਨੇ ਮੁੰਡਾ ਵਿਆਹੁਣਾ, ਕਿਸੇ ਨੇ ਕੁਝ ਕਰਨਾ, ਕੋਈ 20 ਕੰਮ ਰੁਕੇ ਆ। ਹਾਂਜੀ, ਮੰਗ ਇਹ ਆ ਵੀ ਪੈਸੇ ਦੇਣ ਸਾਡੇ ਤੇ ਆਪਣੇ ਕਬਜ਼ਾ ਕਰਨ।
ਮੰਗ ਕੀ ਹੈ? ਕਿੰਨੇ ਕਿੱਲੇ ਦੇ ਪੈਸੇ ਆ?
ਪਹਿਲੀ ਪੇਮੈਂਟ ਨਹੀਂ ਮਿਲੀ 5 ਸਾਲਾਂ 'ਚ, ਪਹਿਲੀ ਪੇਮੈਂਟ ਵੀ।
ਪਰ ਸਰਕਾਰ ਤਾਂ ਕਹਿੰਦੀ ਅਸੀਂ ਪੇਮੈਂਟਾਂ ਦੇ ਚੁੱਕੇ ਸੀ।
ਕੋਈ ਨਹੀਂ ਦਿੱਤੀ। ਸਾਰੇ ਗਵਾਹ ਨੇ ਆ, ਮੇਰੇ ਗੁਆਂਢੀ ਭਰਾ ਸਾਰੇ ਭਤੀਜੇ ਖਲੋਤੇ ਹੈ ਆਪਣੇ।
ਕਿੰਨੇ ਕਿੱਲੇ ਜੀ ਤੁਹਾਡੇ?
ਫੈਕ 4.5 ਢੇਰੀ ਤਾਂ ਬਹੁਤ ਤਗੜੀ ਨੇ, 10 12 ਕਿੱਲੇ ਆ ਸਾਂਝਾ ਖਾਤੇ ਆਪਣੇ।
ਹੁਣ ਪ੍ਰਸ਼ਾਸਨ ਪੂਰਾ ਆਇਆ ਵਾ ਆਪਣੇ ਮਸ਼ੀਨਰੀ ਲੈ ਕੇ, ਤੇ ਕੀ ਲੱਗਦਾ ਕਿ ਹੁਣ ਕਾਰਵਾਈ ਕਰਨਗੇ?
ਕਾਰਵਾਈ ਅਸੀਂ ਮਰਨ ਨੂੰ ਤਿਆਰ ਵਾਂ, ਆਪਣੇ ਗਾੜੀ ਗੱਪ ਪਵਾਂਗੇ, ਕਿਉਂ ਸਾਨੂੰ ਕੋਈ ਹੈ ਹੀ ਨਹੀਂ, ਕੋਈ ਲਾਭ ਫਾਇਦਾ ਹੀ ਕੋਈ ਨਹੀਂ ਹੋਣ ਡਿਆ ਤੇ ਪੈਲੀ ਆ ਥੋੜੀ ਧੱਕੇ ਨਾਲ ਸਾਂਭ ਲੈ ਤੇ ਪੈਸੇ ਕੋਈ ਦੇਣ, ਇਹ ਕਿੱਥੇ ਲਿਖਿਆ ਜੀ?
ਕੋਈ ਇਨਸਾਨੀਅਤ ਥੋੜ੍ਹੀ ਆ ਇਹ।
ਤੇ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ?
ਉੱਚ ਅਧਿਕਾਰੀਆਂ ਨਾਲ ਕਈ ਵਾਰਾਂ ਗਏ ਆ, ਗਾਂਵ ਗਲਾਲ ਆਪਣੇ ਕੋਈ ਨਹੀਂ ਹੋ ਜਾਊਗਾ, ਰੁਕੇ ਆ ਪੈਸੇ ਫਲਾਂਟੀ ਜੇਬ ਉਹ ਅੱਗੇ ਦਿਹਾੜੀ ਭੰਨ ਕੇ ਆਈ ਦਾ ਖਰਚਾ ਕਰਕੇ ਆਪਣੇ ਬੋਲ ਤੇ ਪੈਟਰੋਲ ਪੰਪ ਪਾ ਕੇ ਤੇਲ 'ਚ ਆਪਣੇ ਤੇ 100-200 ਰੋਜ਼ ਦਾ ਖਰਚਾ ਹੋ ਜਾਂਦਾ।
ਤੇ ਮੌਕੇ 'ਤੇ ਕੋਈ ਅਧਿਕਾਰੀ ਆਇਆ ਜਿਹੜਾ?
ਨਹੀਂ ਜੀ, ਕੋਈ ਨਹੀਂ ਆਉਂਦਾ ਮੌਕੇ ਤੇ, ਸਭ ਟਾਈਮ ਪਾਸ ਕਰਨ ਡਏ ਆਪਣੇ ਬੋਲਦਾ ਮੈਂ ਦਵਾਈ ਦਿੰਦਾ ਵਾਂ ਬੋਲਦਾ ਕਿ ਸਭ ਟਾਈਮ ਪਾਸ ਕਰਨ, ਗਲੋਂ ਗਲਾਵਾਂ ਗੋਂਗਲਾਂ ਤੋਂ ਮਿੱਟੀ ਝਾੜੀ ਜਾਣ ਡਏ ਆ।
ਇੱਦਾਂ ਕਰਦੇ ਆ।
ਗੋਂਗਲਾਂ ਤੋਂ ਮਿੱਟੀ ਝਾੜਨ ਡਏ ਆ। ਜਦੋਂ ਹੁੰਦੇ ਸੀ ਅਫਸਰ ਹੁੰਦੇ ਸੀਗੇ।
ਪਿਆਰ ਨਾਲ ਗਲ 'ਚ ਲੈ ਕੇ ਤੇ ਰੱਸਾ ਪਾ ਲੈਂਦੇ ਆ ਤੇ ਮੁੜ ਕੇ ਮਾਰ ਕੇ ਤੇ ਤੁਰ ਜਾਂਦੇ ਆ।
5 ਸਾਲ ਤੋਂ ਜਿਹੜੇ ਬੰਦੇ ਨੂੰ ਪੈਲੀ ਆਪਣੇ ਉਤਰਾ ਹੀ ਪਈ ਸੀ ਆ, ਪੈਸਾ ਨਹੀਂ ਦੇਣ ਡਏ, ਉਹਦੀ ਫਸਲ ਨਹੀਂ ਹੋਣ ਡਈ, ਉਹ ਫਾਹ ਨਾ ਲਊਗਾ, ਮਰੂਗਾ ਨਾ ਤਾਂ ਹੋਰ ਉਹ ਕੀ ਕਰੂਗਾ?
ਪਰ ਕਿਸਾਨਾਂ ਦੇ ਹੱਕਾਂ 'ਚ ਨੀਤੀਆਂ ਕਹਿੰਦੇ ਸਰਕਾਰ ਕਹਿੰਦੀ ਬੜੀਆਂ ਆਈਆਂ ਨੇ।
ਕਾਹਦੀਆਂ ਨੀਤੀਆਂ? ਹਾਂ, ਜੋ ਦੇਣੀਆਂ ਨਹੀਂ ਗੀਆਂ ਆਪਣੇ ਬੋਲਦੇ ਨੇ।
ਇਹ ਕਿਹੜੀ ਨੀਤੀ ਆ ਵੀ ਇੱਕ ਬੰਦਾ ਪੈਸੇ ਵੀ ਲੈ ਜਾਏ ਤੇ ਦੂਸਰਾ ਬੰਦਾ ਜਿਹੜਾ ਵਾ ਉਹਦੀ ਜ਼ਮੀਨ 'ਚ ਫਸਲ ਵੀ ਨਾ ਹੋਵੇ ਤੇ ਉਹਦੇ ਪੈਸੇ ਵੀ ਜ਼ਮੀਨ ਤੇ ਕੋਈ ਦੂਸਰਾ ਲੈ ਜਾਏ, ਇਹ ਕਿਹੜੀ ਨੀਤੀ ਹੈ ਸਰਕਾਰ?
ਇਹ ਕਿਹੜੀ ਸਰਕਾਰ ਦੀ ਨੀਤੀ ਆ?
ਸਰਕਾਰ ਬਿਠਾ ਕੇ ਕਰੇ।
ਮੌਕੇ ਤੇ ਅਫਸਰ ਆਉਣ, ਉਹ ਵੇਖਣ ਵੀ ਠੀਕ ਆ, ਜੱਟ ਨੂੰ ਮਾਰ ਪੈਣ ਡਈ। ਉਹ 5 ਸਾਲ ਤੋਂ ਜਿਹਦੀਆਂ ਜ਼ਮੀਨਾਂ ਖੁੱਲੀ ਉਸ ਤਰ੍ਹਾਂ ਪਈਆਂ, ਨਾ ਉਹਨਾਂ ਨੂੰ ਫਾਇਦਾ ਹੋਣ ਡਿਆ, ਨਾ ਸਾਨੂੰ ਫਾਇਦਾ ਹੋਣ ਡਿਆ। ਪੈਸੇ ਸਾਨੂੰ ਨਹੀਂ ਤੁਸੀਂ ਦੇਣ ਡਏ, ਧੱਕੇ ਨਾਲ ਕਬਜ਼ੇ ਕਰਨ ਡਏ। ਮੇਰੀ ਕਣਕ 3 ਕਿੱਲੇ ਵਾਹ ਗਏ ਸੀਗੇ, ਮੈਂ ਭਲਮਾਨਸੀ ਨਾਲ ਵਾਹਤੀ ਵੀ ਚੱਲ ਵਾਹ ਲਓ ਯਾਰ ਮੁਲਾਜ਼ਮ ਬੰਦੇ, ਮੈਂ ਵੀ ਮੁਲਾਜ਼ਮ ਰਿਹਾ ਪੁਲਿਸ ਚੋਂ, ASI retire ਹੋਇਆ। ਜੇ ਮੈਂ ਜੱਟ ਵੱਟ ਤੇ ਚੜ੍ਹਿਆ ਨਹੀਂ ਮਾਣ ਹੁੰਦਾ। ਮੈਂ ਕਿਹਾ ਜਾਓ ਯਾਰ ਵਾਹ ਲਓ, ਕੀ ਤੁਹਾਨੂੰ ਹੁਣ ਮੈਂ ਕਹਾਂ, ਮੈਂ ਖਾਦ ਦੇ ਪੈਸੇ ਦਓਗੇ ਕਣਕ ਦੇ ਬੀਜ ਦੇ 3 ਕਿੱਲੇ? ਨਹੀਂ ਜੀ। ਮੈਂ ਨਹੀਂ ਜੀ ਕਿਉਂ? ਕੀ ਇਹ ਨਾ ਪਰਵੇਜ਼ ਹੀ, ਕੀ ਨਾਂ ਮੁੰਡੇ ਦਾ? ਪਰਵੇਜ਼ ਹੀ ਆ, ਪਰਨੀਤ ਹੀ ਆ, ਹਾਂ। ਮੈਂ ਹੁਣ ਗੱਲ ਨਹੀਂ ਆਉਂਦੀ, ਮੈਂ ਸੁਣਾ। ਤੂੰ ਕਹਿੰਦਾ ਆਓ ਜੀ ਆਪਣੇ ਗੁਰਦਾਸਪੁਰ ਤੁਹਾਨੂੰ ਪੈਸੇ ਦਵਾਉਂਦੇ ਆ ਜੀ, ਆਓ ਜੀ ਸ਼ਹਿਰ ਤੁਹਾਨੂੰ ਪੈਸੇ ਦਵਾਉਂਦੇ ਆ। ਮੈਂ ਦਵਾਉਂਦੇ ਨਹੀਂ। ਝੂਠੇ ਆਪਣੇ ਬੋਲਦੇ ਨੇ, ਝੂਠੇ ਬਿਲਕੁਲ। ਆਪ ਸਾਰੇ ਦੱਸਣਗੇ, ਗਵਾਹੀ ਭਰਨਗੇ ਵਾਕਿਆ 3 ਕਿੱਲੇ ਯਾਰ ਕੋਈ ਕਣਕ ਵਹਾਉਂਦਾ ਵਾ? ਨਹੀਂ ਤਾਂ ਮੈਂ ਕੇਸ ਪਾਇਆ ਹੁੰਦਾ ਵੀ ਅੱਜ ਮੈਨੂੰ ਆਪਣੇ 25-25 ਕੁਇੰਟਲ ਕਣਕ ਨਿਕਲੀ ਆ, 3 ਕਿੱਲਿਆਂ ਚੋਂ ਕਿੰਨੀ ਨਿਕਲਣੀ ਸੀ? ਲੱਖ ਰੁਪਈਏ ਦੀ, 1.25 ਲੱਖ ਦੀ ਕਣਕ ਨਹੀਂ ਨਿਕਲਣੀ ਮਾਮੂਲੀ ਵੀ।
ਹਾਂਜੀ ਸਰ, ਦੱਸ ਦਿਓ ਕਿ ਅੱਜ ਪਿੰਡ ਬਾਹੀਆਂ 'ਚ ਆਏ ਹੋ, ਕੀ ਮਸਲਾ ਸੀ?
ਅੱਜ ਅਸੀਂ ਇੱਥੇ ਪਿੰਡ ਬਾਹੀਆਂ ਆਏ ਆ, ਆਪਣੇ ਜਿਹੜਾ ਕਟੜਾ ਹਾਈਵੇ ਬਣ ਰਿਹਾ ਉਹਦੇ ਰਿਗਾਰਡਿੰਗ ਡਿਊਟੀ ਲੱਗੀ ਆ। ਸਾਡਾ ਤਾਂ ਲਾ ਐਂਡ ਆਰਡਰ ਦੇ ਨਾਲ ਹੈ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਲੋਕਾਂ ਨੂੰ ਇਸ ਬਾਰੇ ਅਪੀਲ ਕੀਤੀ ਆ ਵੀ ਅਮਨ ਸ਼ਾਂਤੀ ਦੇ ਨਾਲ ਰਹਿਣ ਤੇ ਪੁਲਿਸ ਨੂੰ ਪੂਰਾ ਸਹਿਯੋਗ ਦੇਣ। ਬਾਕੀ ਇਹਨਾਂ ਦਾ ਪਿੰਡ ਵਾਲਿਆਂ ਦਾ ਕੋਈ ਆਪਣਾ ਹੀ ਆ ਜ਼ਮੀਨ ਨੂੰ ਲੈ ਕੇ ਪਰਿਵਾਰਕ।
ਤੇ ਸਰ, ਕੀ ਡਿਸਪਿਊਟ ਸੀਗਾ ਇਹਨਾਂ ਦਾ ਆਪਸੀ ਦਾ ਜੀ?
ਇਹਦੇ ਬਾਰੇ ਮੈਨੂੰ ਇੰਨੀ ਜ਼ਿਆਦਾ ਜਾਣਕਾਰੀ ਨਹੀਂ ਗੀ। ਸਾਡੀ ਤਾਂ ਲਾ ਐਂਡ ਆਰਡਰ ਨੂੰ ਲੈ ਕੇ ਫੋਰਸ ਲੱਗੀ ਆ ਵੀ ਜਿਹੜਾ ਵਾ ਕੋਈ ਨਿਊਸੈਂਸ ਨਾ ਕ੍ਰੀਏਟ ਹੋਵੇ।
ਕੀ ਨਾਮ?
ਮੈਂ ਜੀ ਨਰਿੰਦਰ ਸਿੰਘ ਸੰਧੂ, ਮੇਰਾ ਪਿੰਡ ਬਾਹੀਆਂ। ਮੇਰੀ ਸਾਰੀ ਜ਼ਮੀਨ ਜਿਹੜੀ ਆ ਨਾ ਕੋਈ 37 ਕਨਾਲਾਂ ਦਿੱਲੀ ਕਟੜਾ ਹਾਈਵੇ ਦੇ ਵਿੱਚ ਆਈ ਹੈ। ਇਹ ਮੈਂ ਕੋਈ ਆਪਣੇ ਪਿਓ ਤੋਂ ਗਾਂਹ ਵਾਹੁੰਦੇ ਆ ਰਹੇ, 60 ਸਾਲ ਤੋਂ ਸਾਡਾ ਇੱਥੇ ਕਬਜ਼ਾ ਹੈ। ਤੇ ਇਹ ਸਾਰੀ ਜ਼ਮੀਨ ਜਿਹੜੀ ਸਾਂਝੇ ਖਾਤੇ 'ਚ ਆਉਂਦੀ ਸੀ, ਸਾਂਝਾ ਖਾਤਾ ਸਾਡੇ ਸ਼ਰੀਕਾਂ ਨਾਲ ਸੀ। ਇਹਦੇ ਵਿੱਚੋਂ ਮੈਨੂੰ 10 ਕਨਾਲਾਂ ਦੇ ਪੈਸੇ ਮਿਲੇ ਨੇ ਤੇ ਬਾਕੀ ਪੈਸੇ ਜਿਹੜੇ ਆ ਪ੍ਰਸ਼ਾਸਨ ਨੇ ਦੂਸਰਿਆਂ ਨੂੰ ਦੇ ਦਿੱਤੇ ਆ ਜਿਹੜੇ ਭਾਈਵਾਲ ਨੇ। ਮੈਂ ਪ੍ਰਸ਼ਾਸਨ ਕੋਲ ਕਈ ਵਾਰ ਜਾ ਚੁੱਕਾ ਹਾਂ ਕਿ ਕਈ ਪ੍ਰਸ਼ਾਸਨ ਹੁੰਦਿਆਂ ਕਈ ਤਹਿਸੀਲਦਾਰ ਵੀ ਬਦਲ ਗਏ, SDM ਵੀ ਬਦਲ ਗਏ, DC ਸਾਹਿਬ ਵੀ ਬਦਲ ਗਏ ਤੇ ਮੈਂ ਬੜੀਆਂ ਐਪਲੀਕੇਸ਼ਨਾਂ ਦੇ ਚੁੱਕਾ ਤੇ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਇਲਤਜਾ ਹੈ ਕਿ ਜਾਂ ਤੇ ਮੈਨੂੰ ਪੈਸੇ ਦਿੱਤੇ ਜਾਣ ਤੇ ਜਾਂ ਮੇਰੀ ਜ਼ਮੀਨ।
ਤੁਸੀਂ ਸੁਣਿਆ ਜ਼ਮੀਨ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਪਹੁੰਚਦਾ, ਪਰ ਦੂਜੇ ਪਾਸੇ ਆਪਸ ਦੇ ਵਿੱਚ ਜੋ ਸ਼ਰੀਕੇ ਵਾਲੇ ਨੇ ਉਹ ਕਹਿੰਦੇ ਮੇਰੀ ਜ਼ਮੀਨ ਇੰਨੀ ਸੀ, ਪਰ ਜੋ ਕਹਿੰਦੇ ਭਾਈਵਾਲ ਨੇ ਪ੍ਰਸ਼ਾਸਨ ਦੇ ਉਹਨਾਂ ਨੂੰ ਵੱਧ ਦੇਤੀ, ਤਾਂ ਇੱਕ ਤਰ੍ਹਾਂ ਇਹ ਘਰੇਲੂ ਜ਼ਮੀਨੀ ਮਸਲਾ ਵੀ ਬਣਦਾ ਜਾ ਰਿਹਾ। ਤਾਂ ਖੈਰ ਹੁਣ ਇਸ